ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਵਾਸਤੇ Swaraj 855 ਟਰੈਕਟਰ ਲੈ ਕੇ ਆਏ ਹਾਂ ਦੋਸਤੋ ਸੇਲ ਵਾਸਤੇ। ਬਹੁਤ ਹੀ ਚੰਗਾ ਟਰੈਕਟਰ ਤੇ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ। ਅਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਦਿੱਤੇ ਗਏ ਨੰਬਰ ਤੇ 5-7 ਫੋਟੋਆਂ, 1-2 ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। Swaraj 855 ਦੋਸਤੋ, 4 ਸਟਾਰ ਦੇ ਵਿੱਚ ਪਲੇਟਫਾਰਮ ਟਰੈਕਟਰ ਤੇ ਲੱਗਿਆ ਹੋਇਆ। ਬਹੁਤ ਹੀ ਸ਼ੌਂਕੀ ਬੰਦੇ ਕੋਲ ਟਰੈਕਟਰ ਦੋਸਤੋ ਆਇਆ ਹੋਇਆ ਹੈ। ਪੰਜਾਬ ਨੰਬਰ ਹੈ ਦੋਸਤੋ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ, ਨਵੇਂ ਟਾਇਰਾਂ ਦੇ ਵਿੱਚ ਹੈ। ਸੀਏਟ ਕੰਪਨੀ ਦੇ ਟਾਇਰ ਆ ਦੋਸਤੋ, 95 ਪੈਸੇ ਟਾਇਰ ਇਸ ਵੇਲੇ ਪਏ ਨੇ। ਅਗਲੇ ਟਾਇਰਾਂ ਦੇ ਵੀ ਮਗਰਾੜ ਲੱਗੇ ਹੋਏ ਨੇ। ਘੋੜਾ ਬੰਪਰ ਟਰੈਕਟਰ ਦੇ ਪੂਰਾ ਹੈਵੀ ਲੱਗਿਆ ਹੋਇਆ। ਇੰਜਨ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ। 2015 ਮਾਡਲ, ਪੰਜਾਬ ਨੰਬਰ ਆ ਦੋਸਤੋ, ਦੂਜੇ ਓਨਰ ਦੇ ਨਾਂ ਦੋਸਤੋ ਟਰੈਕਟਰ। 2023 ਦਾ ਮਾਰਕਾ ਟਾਇਰਾਂ ਤੇ। ਕੰਡੀਸ਼ਨ ਟਰੈਕਟਰ ਦੀ ਬਹੁਤ ਹੀ ਸਾਫ਼ ਸੁਥਰੀ ਪਈ ਹੈ। ਟਰੈਕਟਰ ਨੂੰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਜੀ। ਅਤੇ ਜੇਕਰ ਕਰਕੇ ਆਪਾਂ ਰੇਟ ਦੀ, ਰੇਟ ਤੁਸੀਂ ਮਾਲਕ ਵੀਰ ਨਾਲ ਫੋਨ ਤੇ ਕਰ ਸਕਦੇ ਹੋ। ਮੋਬਾਈਲ ਨੰਬਰ ਸਕਰੀਨ ਉੱਤੇ ਚੱਲ ਰਿਹਾ। ਏਰੀਆ ਬਠਿੰਡੇ ਦੇ ਵਿੱਚ ਟਰੈਕਟਰ ਸੇਲ ਲਈ ਆ। ਧੰਨਵਾਦ ਵੀਡੀਓ ਨੂੰ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ।